ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੈਰਾ ਓਲੰਪਿਕ ਖੇਡਾਂ ਜੋ ਕਿ ਪੈਰਿਸ ਦੇ ਵਿੱਚ ਹੋਈਆਂ, ਉਹ ਖੇਡਾਂ ਜਿਨ੍ਹਾਂ ਵਿੱਚ ਉਹ ਖਿਡਾਰੀ ਭਾਗ ਲੈਂਦੇ ਹਨ ਜਿਹੜੇ ਸਰੀਰਕ ਤੌਰ 'ਤੇ ਕਿਸੇ ਨਾ ਕਿਸੇ ਰੂਪ ਵਿੱਚ ਕਮਜ਼ੋਰ ਹੁੰਦੇ ਹਨ। ਇਹਨਾਂ ਨੇ 29 ਮੈਡਲ ਜਿੱਤੇ ਹਨ। 29 ਮੈਡਲ ਛੋਟੀ ਮੋਟੀ ਪ੍ਰਾਪਤੀ ਨਹੀਂ। ਅਸੀਂ ਗੋਡੇ ਮੋਢੇ ਸਭ ਕੁਝ ਠੀਕ ਹੋਣ 'ਤੇ ਵੀ ਬਹਾਨੇ ਬਹੁਤ ਬਣਾਉਂਦੇ ਹਾਂ। ਇਹਨਾਂ ਵੱਲ ਦੇਖ ਕੇ ਸਾਨੂੰ ਸੋਚਣਾ ਚਾਹੀਦਾ ਹੈ ਕਿ ਸਾਡੀਆਂ ਪ੍ਰਾਪਤੀਆਂ ਕੀ ਨੇ। ਸਾਡੇ ਵਿੱਚੋਂ ਬਹੁਤੇ ਇਹੀ ਰੋਂਦੇ ਰਹਿੰਦੇ ਨੇ ਕਿ ਕਿਸਮਤ ਸਾਥ ਨਹੀਂ ਦਿੰਦੀ, ਤੁਰਨ ਨੂੰ ਜੀਅ ਨਹੀਂ ਕਰਦਾ, ਗੋਡੇ ਮੋਢੇ ਦੁਖਦੇ ਨੇ। ਪਰ ਇਹ ਖਿਡਾਰੀ, ਕਿਸੇ ਦੀ ਲੱਤ ਜਾਂ ਬਾਂਹ ਬਣਾਉਟੀ ਹੈ, ਕਿਸੇ ਨੂੰ ਬਚਪਨ ਦੇ ਵਿੱਚ ਕੋਈ ਲਕਵਾ ਮਾਰ ਗਿਆ, ਕਿਸੇ ਨੂੰ ਜਵਾਨੀ ਵਿੱਚ ਹਾਦਸੇ ਨੇ ਅਪਾਹਜ ਕੀਤਾ। ਇਹਨਾਂ ਨੇ ਅਪਾਹਜਤਾ ਨੂੰ ਪਛਾੜ ਕੇ ਦੇਸ਼ ਦੀ ਝੋਲੀ ਵਿੱਚ ਮੈਡਲਾਂ ਦੀ ਝੜੀ ਲਾਈ ਹੈ। ਤੀਰ ਅੰਦਾਜ਼ੀ ਦਾ ਗੋਲਡ ਮੈਡਲ ਜਿੱਤਣ ਵਾਲੇ ਹਰਵਿੰਦਰ ਸਿੰਘ ਪਹਿਲੇ ਭਾਰਤੀ ਬਣੇ ਹਨ। ਇਹ ਜਾਣਕਾਰੀ ਹੈ ਕਿ 1.5 ਕੁ ਸਾਲ ਦੀ ਉਮਰ ਵਿੱਚ ਜਦੋਂ ਹਰਵਿੰਦਰ ਸਿੰਘ ਦੇ ਡੇਂਗੂ ਦਾ ਟੀਕਾ ਲਗਾਇਆ ਸੀ, ਪਰ ਇਹ ਟੀਕਾ ਰਿਐਕਸ਼ਨ ਕਰ ਗਿਆ। ਇਸ ਦੇ ਉਲਟ ਪ੍ਰਭਾਵ ਹੋਣ ਕਾਰਨ ਉਹਦਾ ਸਰੀਰ ਬਹੁਤ ਖਰਾਬ ਹੋ ਗਿਆ। ਉਹਦੀਆਂ ਲੱਤਾਂ ਨੇ ਜਵਾਬ ਦੇ ਦਿੱਤਾ, ਸਰੀਰ ਨੇ ਚੱਲਣਾ ਬੰਦ ਕਰ ਦਿੱਤਾ, ਪਰ ਉਸਨੇ ਹਿੰਮਤ ਨਹੀਂ ਹਾਰੀ। ਜਿਵੇਂ ਜਿਵੇਂ ਜਵਾਨੀ ਦੇ ਵਿੱਚ ਪੈਰ ਧਰਿਆ, ਅਭਿਆਸ ਕੀਤਾ ਤੇ ਅੱਜ ਤੀਰ ਅੰਦਾਜ਼ੀ ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਗੋਲਡ ਮੈਡਲ ਪਾਇਆ। ਲੰਘੇ ਸਮੇਂ ਵਿੱਚ ਇਹਨਾਂ ਨਾਲ ਜੋ ਬੀਤਿਆ, ਉਹਦੇ ਉੱਤੇ ਰੋਣ ਨਾਲੋਂ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਨਿਸ਼ਾਨਾ ਮਿੱਥਿਆ ਤੇ ਉਸ ਨਿਸ਼ਾਨੇ ਦੀ ਪ੍ਰਾਪਤੀ ਲਈ ਬਹੁਤ ਮਿਹਨਤ ਕੀਤੀ। ਉਸ ਮਿਹਨਤ ਨਾਲ ਅੱਜ ਇਹ ਭਾਰਤ ਦੀ ਝੋਲੀ ਮੈਡਲਾਂ ਨਾਲ ਭਰ ਰਹੇ ਹਨ। ਇਕੱਲੇ ਇਕੱਲੇ ਖਿਡਾਰੀ ਦੀ ਇੱਕ ਬਹੁਤ ਵੱਡੀ ਕਹਾਣੀ ਹੈ। ਇੱਕ ਮੁੰਡੇ ਨੇ ਜਿਸ ਨੇ ਚਾਂਦੀ ਦਾ ਮੈਡਲ ਜਿੱਤਿਆ ਹੈ, ਉਹ ਕੁਝ ਕੁ ਸਮਾਂ ਪਹਿਲਾਂ ਆਪਣੇ ਇੱਕ ਦੋਸਤ ਨੂੰ ਬਚਾਉਂਦਾ ਆਪਣਾ ਖੱਬਾ ਹੱਥ ਗਵਾ ਬੈਠਾ, ਪਰ ਉਸਨੇ ਫਿਰ ਵੀ ਹੌਸਲਾ ਨਹੀਂ ਹਾਰਿਆ। ਇਹਨਾਂ ਖਿਡਾਰੀਆਂ ਨੇ ਢੇਰੀ ਢਾਉਣ ਦੀ ਥਾਂ 'ਤੇ ਜ਼ਿੰਦਗੀ ਦਾ ਸਫ਼ਰ ਹੋਰ ਕਮਾਲ ਦੇ ਤਰੀਕੇ ਨਾਲ ਪੇਸ਼ ਕੀਤਾ। ਇਹਨਾਂ ਖਿਡਾਰੀਆਂ ਦਾ ਬਣਦਾ ਮਾਣ ਸਨਮਾਨ ਕੀਤਾ ਜਾਵੇ। ਅਸੀਂ ਸਾਰੇ ਠੀਕ ਠਾਕ ਸਰੀਰਾਂ ਵਾਲੇ ਇਹਨਾਂ ਤੋਂ ਸੇਧ ਲੈ ਕੇ ਅੱਗੇ ਵਧੀਏ। ਉਮੀਦ ਹੈ ਕਿ ਤੁਹਾਨੂੰ ਮੇਰਾ ਉਪਰਾਲਾ ਪਸੰਦ ਆਵੇਗਾ। ਚੰਗਾ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਚੈਨਲ ਸਬਸਕ੍ਰਾਈਬ ਕਰ ਲਵੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।